ਉਹ ਬਣਾਵਾ ਰਿਹਾ ਹਾਂ ਜੀ ਆਹ ਇਹ ਵੀ ਆ ਰਹੀ ਹੈ ਬੜੀ ਜੱਟ ਲੱਤ ਦੇ ਨੀ ਕੋਈ ਬਈ ਕੋਈ ਬਈ ਇਹ ਤਾਂ ਗੋਲੀਆਂ ਗੋਲੀਆਂ ਹੋਣੀਆਂ ਮੇਰੀਆਂ ਦਾਬ ਦਾਬ ਦੀਆਂ ਜਾਨ ਦੇਖ ਲੋ ਦੇਖ ਲੋ ਕੋਈ ਜਾਨ ਕੋਈ ਚੁੱਤ ਇਹ ਟੀਵੀ ਨੂੰ ਕੀ ਹੋਇਆ ਵੀ ਚਲਦਾ ਚਲਦਾ ਹੋ ਮੈਂ ਮੈਂ ਨਹੀਂ ਵਾਣੀ ਕੋਈ ਬੋਸ ਨਹੀਂ ਆਉਂਦਾ ਬੜਾ ਇਹ ਹੁਣ ਇਹ ਕਰ ਬੰਦ ਨਹੀਂ ਚਲ ਚਾਰ 1 2 4 ਇਹ ਗੋਤੀ ਕੋਲੇ ਆਈਂ ਕਿੱਧਰ ਜਾਣਾ ਹੈ 来 यार वो बनगी का पानी किलो आलू 1 किलो वो आज गोभी ਲੈਣਾ ਚਾਹੀਦੀ ਹੈ ਹੈ ਬਹੁਤ ਜਵਾਇਸ਼ ਇਹਨੇ ਬੱਚੇ ਤਰੇ ਹੋਣ ਲਿਆ ਦੁਬਾਰਾ ਇਸ ਕੰਮ ਜੀ ਲੈਣਾ ਹੋਣ ਜਿਹੜਾ ਫੜਿਆ ਜਾਂਦਾ ਉਮੀਦ ਕਿ ਵੀਰਾਂ ਜੀ ਸਾਡੇ ਮਾਨਯੋਗ ਐਸਐਸਪੀ ਜੀਉਤੀ ਜੱਜੋ ਜੀ ਨੂੰ ਸਤਿਕਾਰ ਨਾਲ ਇਹ ਸਬਸਤ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਸੂ ਆਪਰੇਸ਼ਨ ਕੱਢਿਆ ਗਿਆ ਮੈਂ ਤੇ ਵੀਰੇ ਆਹ ਜਿੱਥੇ ਆ ਡੀਐਸਪੀ ਸਾਹਿਬ ਪ੍ਰਵਿੰਦਰ ਸਿੰਘ ਸਮਰਾਲੇ ਦੀ ਜਿਹੜੀ ਮਸ਼ਹੂਰਦੀ ਫੋਰਸ ਦੇ ਨਾਲ ਜਿੰਨੇ ਵੀ ਨਸ਼ਾ ਵੇਚਣ ਵਾਲੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਪਰਚੇ ਦਰਜ ਆਇਆ ਅੱਜ ਜਸੀਂ ਵਲੀਵੇ ਕੋਲੋਨੀ ਤੇ ਇੰਦਰਾ ਕੋਲੋਨੀ ਦੇ ਵਿੱਚ ਜਿਹੜਾ ਕਸ ਆਪਰੇਸ਼ਨ ਚਲਾ ਰਹੇ ਹਾਂ ਜਿਹਦੇ ਨਸ਼ਾ ਸਦਾਗਰਨ ਉਹਨਾਂ ਸਾਰਿਆਂ ਦੀ ਸਰਚ ਵੀ ਕਰ ਰਹੇ ਹਾਂ ਜਿਹੜੇ ਸਸਪੈਕਟਡ ਉਹਨਾਂ ਨੂੰ ਰੌਨਡ ਅਪ ਕਰਕੇ ਜਿਹੜੀ ਇਹ ਕੁਝ-ਕੁਝ ਵੀ ਕੀਤੀ ਹੋਊ ਹੁਣ ਤੱਕ ਸਰ ਕਿੰਨੇ ਜਿਹੜੀ ਇਹ ਮਹਮ ਚੱਲੀ ਹੈ ਨਸ਼ਾ ਅਬਦਾਲੀ ਉਹਦੇ ਵਿੱਚ ਹੁਣ ਤੱਕ ਕਿੰਨੇ ਇੱਕ ਬੰਦੇ ਫੜੇ ਗਏ ਜਾ ਚੁੱਕੇ ਥੋੜੇ ਜਿਹਾ ਹੁਣ ਤਾਂ ਜਿਹੜੇ ਸਾਡੀ ਸਮਰਾਲਾ ਤੇ ਮਸ਼ੂਗੜਾ ਸਾਹਿਬੀ ਗਲੀਏ 26 27 ਬੰਦਿਆਂ ਦੇ ਖਿਲਾਫ ਅਸੀਂ ਮਰਜ਼ਾ ਦਰਗੀਤਾ ਹੈ ਇਸ ਤੋਂ ਬਿਨਾ ਜਿਹੜੇ ਪਹਿਲਾਂ ਨਸ਼ਾ ਵੇਚਣ ਵਾਲੇ ਸੀ ਉਨ੍ਹਾਂ ਦੇ ਖਿਲਾਫ ਵੀ ਡੀਵੀਡੀ ਸਖਤ ਕਾਰਵਾਈ ਕੀਤੀ ਗਈ ਹੈ ਜਿਹਦੇ ਵਿੱਚ ਮੇਖਲਾ 19 ਵਿਅਕਤੀ ਜਿਹੜੇ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜੇ ਹਨ ਤੇ 14 ਬੰਦੇ ਜਿਹੜੇ ਆ ਜਿਨ੍ਹਾਂ ਦਾ ਨਸ਼ਾ ਵੇਚਦੇ ਨਹੀਂ ਸੀ ਜਿਹੜੇ ਆਦੀ ਸੀ 14 ਬੰਦੇ ਅਸੀਂ ਜਿਹੜੇ ਆ ਡੀਡਿਕਸ਼ਨ ਸੈਂਟਰ ਗਵਰਨਮੈਂਟ ਸਰਕਾਰੀ ਹਸਪਤਲ ਸਮਰਲਾ ਵਿਖੇ ਦਾਖਲ ਕਰਾਏ ਲੋਕਾਂ ਨੂੰ ਸਰ ਕੀ ਅਪੀਲ ਕਰਾਂਗੇ ਨਸ਼ਾ ਲੋਕਾਂ ਨੂੰ ਮੈਂ ਅਪੀਲ ਕਰਦਾ ਜੇ ਕਿਸੇ ਦੇ ਆਣ ਗੁਆਂਢ ਦੇ ਵਿੱਚ ਪਿੰਡ ਦੇ ਵਿੱਚ ਬਾੜ ਦੇ ਵਿੱਚ ਕੋ ਨਸ਼ਾ ਵੇਚਦਾ ਹੈ ਤਾਂ ਵੀ 1012 ਤੇ ਜਾਂ ਸਾਡੇ ਨੰਬਰ ਉੱਤੇ ਹਰ ਪਿੰਡ ਦੇ ਵਿੱਚ ਡਿਸਪਲੇ ਕੀਤੇ ਹੋਏ ਆ ਤੇ ਸਾਨੂੰ ਫੋਨ ਦੇ ਦੱਸ ਸਕਦੇ ਆ ਨਸ਼ਾ ਜੇ ਕੋਈ ਵੇਚਣ ਵਾਲਾ ਆ ਤੇ ਉਹਦੇ ਖਿਲਾਫ ਅਸੀਂ ਪਰਚਾ ਦਰਜ ਕਰਾਂਗੇ ਉਹਦੀ ਪ੍ਰਾਪਰਟੀ ਵੀ ਅਟੈਚ ਕਰਾਵਾਂਗੇ ਜਿਹੜਾ ਕੋਈ ਪੀਣ ਵਾਲਾ ਉਹਦੇ ਬਾਰੇ ਸਾਡੇ ਨਾਲ ਇਮੀਜੇਟਲੀ ਹੁਣ ਪਿੰਡਾਂ ਦੇ ਲੋਕ ਸਾਡੇ ਨਾਲ ਤਾਲਮੇਲ ਕਰ ਵੀ ਰਹੇ ਆ ਜਿਨ੍ਹਾਂ ਨੂੰ ਇਹ ਰੀਡਿਕਸ਼ਨ ਸੈਂਟਰ ਦਾਖਲ ਕਰਾਉਣਾ ਹੈ ਜਿਹੜੇ ਪੀਣ ਵਾਲੇ ਉਹਨੂੰ ਕੋਈ ਪਰਚਾ ਨਹੀਂ ਦਰਜ ਕਰਾਂਗੇ ਉਹਨਾਂ ਨੂੰ ਦਾਖਲ ਹੀ ਕਰਾਵਾਂਗੇ ਜੇ ਕੋ ਸਾਨੂੰ ਇਨਫੋਰਮੇਸ਼ਨ ਦਿੰਦਾ ਤੇ ਉਹਦੀ ਆਈਡੈਂਟੀਟੀ ਜਿਹੜੀ ਆ ਬਿਲਕੁਲ ਸੀਕ੍ਰੀਟ ਰੱਖੀ ਜਾਊਗਾ ਪੰਚਾਇਤਾਂ ਨੇ ਵੀ ਮਤੇ ਪਾਸ ਕੀਤੇ ਆ ਪਰ ਅਸਰ ਅਸ਼ੋਕ ਜਿੰਦੀ ਹੁਣ ਤੱਕ ਕਿੰਨੀਆਂ ਪੰਚਾਇਤਾਂ ਮੱਛਵੜਾ ਬਲਾਕ ਦੀਆਂ ਜਾਂ ਸਮਰਾਲੇਆਂ ਆ ਚੁੱਕੀਆਂ ਥੋੜੀਆਂ ਮੱਛਵੜਾ ਦੇ ਸਮਰਾਲੇ ਬਲਾਕ ਦੀਆਂ ਜਿਹੜੀਆਂ ਸਾਡੀਆਂ ਤਕਰੀਬਨ 140 ਪੰਚਾਇਤਾਂ ਨੇ ਸਾਨੂੰ ਆ ਜਿਹੜੇ ਰੈਜਿਸਟ੍ਰੇਸ਼ਨ ਬਾਕੀ ਦਿੱਤੇ ਆ ਵੀ ਇਹਦੇ ਨਸ਼ੇ ਦੇ ਸਦਾਕਰਾਂ ਦੀ ਇਨਫੋਰਮੇਸ਼ਨ ਵੀ ਦੇਵਾਂਗੇ ਫੜਾਵਾਂਗੇ ਵੀ ਜੇ ਕਿਸੇ ਦੇ ਖਿਲਾਫ ਨਸ਼ੇ ਦਾ ਪਰਚਾ ਦਰਜ ਹੁੰਦਾ ਤਾਂ ਨਾ ਹੀ ਪੰਚਾਇਤ ਥਾਣੇ ਜਾਊਗੀ ਤੇ ਨਾ ਹੀ ਇਹਦੀ ਜਵਾਬਦਾਰੀ ਕਰਨ ਵੀਰੋਂ ਨਸ਼ਾ ਕਰਨ ਦੇ ਜੇ ਨਹੀਂ ਵੇਚਣ ਤੋਂ ਹਟਦਾ ਤੇ ਉਹਦਾ ਸਮਾਜਿਕ ਵਾਰੀ ਘਟ ਵੀ ਕੀਤਾ ਜਾਂਦਾ